ਦੋਸਤੋ, ਅੱਜ ਦੀ ਕਹਾਣੀ ਸ਼ਰਾਰਤੀ ਬਾਂਦਰ ਦੀ ਹੈ। ਬੋਧੀਸਤਵ ਨੇ ਇੱਕ ਸਾਧੂ ਦੇ ਰੂਪ ਵਿੱਚ ਜਨਮ ਲਿਆ। ਹਰ ਰੋਜ਼ ਸਾਧੂ ਪਿੰਡ ਜਾ ਕੇ ਭੀਖ ਮੰਗਦਾ। ਜਦੋਂ ਸਾਧੂ ਪਿੰਡ ਜਾਂਦਾ ਤਾਂ ਇੱਕ ਬਾਂਦਰ ਉਹਦੀ ਕੁਟੀਆ ਵਿੱਚ ਵੜ ਜਾਂਦਾ ਅਤੇ ਖਾਣ ਪੀਣ ਦਾ ਸਾਰਾ ਸਮਾਨ ਚਟਮ ਕਰ ਜਾਂਦਾ ਅਤੇ ਖਾਣ ਪੀਣ ਦਾ ਸਾਰਾ ਸਮਾਨ ਖਿੰਡਾਰ ਪੁੰਡਾਰ ਜਾਂਦਾ। ਇੱਕ ਵਾਰ ਜਦੋਂ ਬਾਂਦਰ ਸਾਧੂ ਦੀ ਕੁਟੀਆ ਵਿੱਚ ਵੜਿਆ ਤਾਂ ਉਹਨੂੰ ਖਾਣ ਲਈ ਕੁਝ ਨਹੀਂ ਮਿਲਿਆ। ਉਹ ਸਾਧੂ ਨੂੰ ਦੇਖਣ ਪਿੰਡ ਤੱਕ ਚਲਾ ਗਿਆ। ਪਿੰਡ ਵਾਲੇ ਪੂਜਾ ਕਰਨ ਤੋਂ ਬਾਅਦ ਸਾਧੂ ਨੂੰ ਪ੍ਰਸਾਦ ਦੇਣ ਜਾ ਰਹੇ ਸਨ। ਬਾਂਦਰ ਸਾਧੂ ਕੋਲ ਜਾ ਕੇ ਹੱਥ ਜੋੜ ਕੇ ਖੜਾ ਹੋ ਗਿਆ। ਪਿੰਡ ਵਾਲਿਆਂ ਨੂੰ ਲੱਗਾ ਕਿ ਇਹ ਬਾਂਦਰ ਤਾਂ ਧਿਆਨ ਕਰ ਰਿਹਾ ਹੈ। ਉਹ ਉਹਦੀ ਭਗਤੀ ਦੇਖ ਕੇ ਬੜੇ ਖੁਸ਼ ਹੋਏ। ਉਦੋਂ ਹੀ ਸਾਧੂ ਨੇ ਬਾਂਦਰ ਨੂੰ ਪਛਾਣ ਲਿਆ। ਉਹਨੇ ਪਿੰਡ ਵਾਲਿਆਂ ਨੂੰ ਦੱਸ ਦਿੱਤਾ ਕਿ ਇਹ ਉਹੀ ਬਾਂਦਰ ਹੈ ਜੋ ਉਹਦੀ ਕੁਟੀਆ ਵਿੱਚ ਵੜ ਕੇ ਸਾਰਾ ਸਮਾਨ ਤੋੜ ਫੋੜ ਦਿੰਦਾ ਹੈ ਅਤੇ ਉਹਨੂੰ ਪਰੇਸ਼ਾਨ ਕਰਦਾ ਹੈ। ਕ੍ਰੋਧਿਤ ਪਿੰਡ ਵਾਲਿਆਂ ਨੇ ਬਾਂਦਰ ਨੂੰ ਖਦੇੜ ਕੇ ਭਜਾ ਦਿੱਤਾ।